ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਵੀਰ ਜਵੰਦਾ ਦੀ ਮੌਤ ਬਾਰੇ, ਜਿਨ੍ਹਾਂ ਦੇ ਬਾਰੇ ਬਹੁਤ ਵੱਡੀਆਂ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ, ਵੱਡੇ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ ਤੇ ਲਗਾਤਾਰ ਵੀਡੀਓ ਨੈੱਟ ਦੇ ਉੱਤੇ ਵਾਇਰਲ ਹੋ ਰਹੀਆਂ ਹਨ ਕਿ ਰਾਜਵੀਰ ਜਵੰਦਾ ਦੇ ਨਾਲ ਧੋਖਾ ਹੋਇਆ ਹੈ, ਰਾਜਵੀਰ ਜਵੰਦਾ ਨੂੰ ਜਾਣ ਬੁੱਝ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ, ਨਾ ਕਿ ਉਹਨਾਂ ਦੀ ਮੌਤ ਹੋਈ ਹੈ, ਉਹਨਾਂ ਦਾ ਕਤਲ ਖੁਦ ਕੀਤਾ ਗਿਆ ਹੈ। ਉਹਨਾਂ ਦਾ ਕਤਲ ਡਾਕਟਰਾਂ ਵੱਲੋਂ, ਉਹਨਾਂ ਦਾ ਕਤਲ ਉਹਨਾਂ ਦੇ ਦੋਸਤਾਂ ਵੱਲੋਂ ਤੇ ਡਾਕਟਰਾਂ ਵੱਲੋਂ ਕੀਤਾ ਗਿਆ ਹੈ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਇਹ ਗੱਲਾਂ ਕਿਵੇਂ ਸਾਹਮਣੇ ਆ ਰਹੀਆਂ ਹਨ। ਦੋਸਤੋ, ਰਾਜਵੀਰ ਜਵੰਦਾ ਦੇ ਲਈ ਸਾਰੇ ਹੀ ਪੰਜਾਬੀ ਲੋਕਾਂ ਨੇ, ਦੇਸਾਂ ਵਿੱਚ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਗੁਰਦੁਆਰਿਆਂ ਦੇ ਵਿੱਚ ਪਾਠ ਕੀਤੇ, ਦੇਗਾਂ ਕਰਵਾਈਆਂ, ਧਰਮ ਤੋਂ ਉੱਪਰ ਉੱਠ ਕੇ ਰਾਜਵੀਰ ਜਵੰਦਾ ਦੇ ਲਈ ਦੁਆਵਾਂ ਮੰਗੀਆਂ। ਕਿਸੇ ਨੇ ਵੀ ਆਪਣਾ ਧਰਮ ਨਹੀਂ ਦੇਖਿਆ, ਰਾਜਵੀਰ ਜਵੰਦਾ ਨੂੰ ਬਚਾਉਣ ਦੇ ਲਈ ਦਿਨ ਰਾਤ ਅਰਦਾਸਾਂ ਦੁਆਵਾਂ ਕੀਤੀਆਂ। ਪਰ ਇਹ ਰੱਬ ਨੂੰ ਨਹੀਂ ਮਨਜ਼ੂਰ ਸੀ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਹੋਰ ਸਮਾਂ ਰਹਿੰਦੇ। ਉਹ ਗਿਆਰਾਂ ਬਾਰਾਂ ਦਿਨ ਹਸਪੀਟਲ ਵਿੱਚ ਰਹਿਣ ਤੋਂ ਬਾਅਦ ਹਮੇਸ਼ਾ ਹਮੇਸ਼ਾ ਲਈ ਸਾਡੇ ਪੰਜਾਬੀਆਂ ਨੂੰ ਅਲਵਿਦਾ ਕਹਿ ਗਏ। ਪਰ ਦੋਸਤੋ, ਉਹਨਾਂ ਦਾ ਦੇਹਾਂਤ ਐਕਸੀਡੈਂਟ ਦੇ ਕਾਰਨ ਨਹੀਂ, ਉਹਨਾਂ ਦਾ ਦੇਹਾਂਤ ਕਤਲ ਦੇ ਨਾਲ ਹੋਇਆ ਹੈ। ਕਿਉਂਕਿ ਜਦੋਂ ਉਹ ਹਮੇਸ਼ਾ ਰਾਈਡ ਕਰਨ ਲਈ ਜਾਂਦੇ ਸੀ ਤਾਂ ਉਹਨਾਂ ਦੇ ਹੈਲਮਟ ਤੇ ਕੈਮਰੇ ਲੱਗੇ ਹੁੰਦੇ ਸੀ। ਉਸ ਦਿਨ ਕੈਮਰੇ ਵੀ ਬੰਦ ਸੀ। ਰਾਈਡ ਕਰਨ ਜਾਂਦੇ ਸੀ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਯਾਰ ਦੋਸਤ ਜ਼ਰੂਰ ਮੌਜੂਦ ਹੁੰਦੇ ਸੀ। ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਰਾਜਵੀਰ ਜਵੰਦਾ ਉਸ ਦਿਨ ਇਕੱਲੇ ਹੀ ਰਾਈਡ ਕਰਦੇ ਹਨ, ਜਿਸ ਦੇ ਕਾਰਨ ਇਹ ਸਾਹਮਣੇ ਆਂਦਾ ਹੈ ਕਿ ਉਸ ਦੇ ਜਿਗਰੀ ਯਾਰ ਰਾਜਵੀਰ ਜਵੰਦਾ ਦੇ ਨਾਲ ਧੋਖਾ ਕਰ ਗਏ ਜਾਂ ਫਿਰ ਉਹਨਾਂ ਦੇ ਪਿੱਛੇ ਕੋਈ ਵਜ੍ਹਾ ਹੈ ਜਿਸ ਦੇ ਕਾਰਨ ਉਹਨਾਂ ਨੇ ਰਾਜਵੀਰ ਜਵੰਦਾ ਨੂੰ ਉਸ ਦਿਨ ਇਕੱਲਾ ਛੱਡ ਦਿੱਤਾ, ਜਿਸ ਕਾਰਨ ਰਾਜਵੀਰ ਜਵੰਦਾ ਦੀ ਮੌਤ ਨਹੀਂ, ਕਤਲ ਹੋਇਆ ਹੈ, ਕਤਲ ਹੋਇਆ ਹੈ। ਜੇਕਰ ਉਹ ਉਹਨਾਂ ਦੇ ਨਾਲ ਹੁੰਦੇ ਤਾਂ ਹੋ ਸਕਦਾ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ, ਸਹੀ ਐਂਬੂਲੈਂਸ ਬੁਲਾਈ ਜਾਂਦੀ, ਕਿਉਂਕਿ ਉਸ ਦਿਨ ਐਂਬੂਲੈਂਸ ਨਹੀਂ ਬੁਲਾਈ ਗਈ। ਉਸ ਦਿਨ ਪ੍ਰਾਈਵੇਟ ਗੱਡੀ ਦੇ ਵਿੱਚ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਜਿਸ ਦੇ ਵਿੱਚ ਉਹਨਾਂ ਦੀ ਸੁਖਨਾ ਨਾੜੀ ਟੁੱਟਣ ਦਾ ਖਤਰਾ ਵੱਧ ਗਿਆ ਸੀ ਅਤੇ ਜਿਸ ਦੇ ਕਾਰਨ ਉਹਨਾਂ ਦੇ ਗਰਦਨ ਦੇ ਮਣਕੇ, ਸੁਖਨਾ ਨਾੜੀ ਜਿਹੜੀ ਤੰਤਰ ਹੁੰਦਾ ਹੈ, ਉਹ ਪੂਰੀ ਤਰ੍ਹਾਂ ਟੁੱਟ ਕੇ ਪ੍ਰਭਾਵਿਤ ਹੋ ਚੁੱਕਿਆ ਸੀ। ਹੋ ਸਕਦਾ ਹੈ ਉਹਨਾਂ ਦੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ ਹੋਵੇ ਤੇ ਡਾਕਟਰਾਂ ਦੇ ਵੱਲੋਂ ਸਿਰਫ ਇਹ ਕਹਿ ਕੇ ਉਹਨਾਂ ਨੂੰ ਦਾਖਲ ਕਰਨ ਤੋਂ ਬਾਅਦ ਕਹਿ ਦਿੱਤਾ ਜਾਂਦਾ ਸੀ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਦਿਲ ਕੰਮ ਕਰ ਰਿਹਾ ਹੈ। ਹੋ ਸਕਦਾ ਹੈ ਡਾਕਟਰਾਂ ਨੇ ਪਤਾ ਨਹੀਂ ਕਿੰਨਾ ਕੁ ਪੈਸਾ ਬਣਾ ਲਿਆ ਹੋਵੇ, ਪਰ ਡਾਕਟਰਾਂ ਦੇ ਵੱਲੋਂ ਕੋਈ ਵੀ ਖੁਲਾਸਾ, ਕੋਈ ਵੀ ਸੱਚਾਈ, ਕੋਈ ਵੀ ਬਿਆਨਬਾਜ਼ੀ ਨਹੀਂ ਕੀਤਾ ਗਿਆ, ਜਿਸ ਕਰਕੇ ਇਹ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਬਣੀ ਹੋਈ ਹੈ ਕਿ ਉਹਨਾਂ ਦੀ ਮੌਤ ਨਹੀਂ, ਉਹਨਾਂ ਦਾ ਕਤਲ ਹੋਇਆ ਹੈ। ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤੇ ਦੋਸਤੋ, ਅਸੀਂ ਆਓ ਰਲ ਮਿਲ ਕੇ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਲਈ ਅਰਦਾਸ ਕਰਦੇ ਹਾਂ, ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਨਾਮ ਜਪਣ ਦਾ ਬਲ ਬਖਸ਼ੇ ਤੇ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।